ਜੇ ਕੋਈ ਪੰਜਾਬ ਦਾ ਪੁੱਤ ਪੂਰੇ ਵਰਲਡ ਦੇ ਵਿੱਚ ਆਪਣਾ ਨਾਮ ਰੌਸ਼ਨ ਕਰ ਰਿਹਾ, ਪੰਜਾਬ ਦਾ ਨਾਂ ਰੌਸ਼ਨ ਕਰ ਰਿਹਾ, ਪੰਜਾਬੀਆਂ ਦਾ ਨਾਮ ਰੌਸ਼ਨ ਕਰ ਰਿਹਾ, ਆਪਾਂ ਹੁਣ ਉਹਨੂੰ ਵੀ ਸ਼ੱਕ ਦੀ ਨਿਗਾਹ ਨਾਲ ਦੇਖਣ ਲੱਗ ਗਏ ਆ ਯਾਰ। ਮੈਂ ਤਾਂ ਹੀ ਆਹ ਡਿਸਕ੍ਰਿਪਸ਼ਨ ਲਿਖਿਆ ਕਿ ਭਾਈ ਜਿਹੜੀ ਗੱਲਬਾਤ ਕਰਨੀ ਆ live ਦੇ ਵਿੱਚ, ਇਹ DiljitDosanj ਦੀ ਜਿਹੜੀ ਪ੍ਰਧਾਨ ਮੰਤਰੀ ਦੇ ਨਾਲ ਆਪਣੇ ਮੀਟਿੰਗ ਹੋਈ ਆ, ਉਹਨੂੰ ਲੈ ਕੇ ਕਰ ਰਿਹਾ ਮੈਂ ਗੱਲਬਾਤ। ਹਰ ਬੰਦੇ ਨੂੰ ਸ਼ੱਕ ਦੀ ਨਿਗਾਹ ਨਾਲ ਦੇਖੀ ਜਾਣਾ ਯਾਰ। ਯਾਰ ਜਿਹੜਾ ਪ੍ਰਧਾਨ ਮੰਤਰੀ ਆ, ਉਹ ਇਕੱਲਾ ਬੀਜੇਪੀ ਦਾ ਨਹੀਂ ਹੈਗਾ, ਉਹ ਸਾਰੇ ਦੇਸ਼ ਦਾ ਪ੍ਰਧਾਨ ਮੰਤਰੀ ਆ। ਉਹ ਇੱਕ ਬੀਜੇਪੀ ਨੂੰ ਲਾ ਕੇ ਨਾ ਤੁਸੀਂ ਦੇਖੀ ਚੱਲੋ ਕਿ ਬੀਜੇਪੀ ਦਾ ਪ੍ਰਧਾਨ ਮੰਤਰੀ ਇਕੱਲੇ, ਉਹ ਸਾਰੇ ਦੇਸ਼ ਦਾ ਪ੍ਰਧਾਨ ਮੰਤਰੀ ਆ ਯਾਰ। ਥੋੜੇ ਚਿਰ ਪਹਿਲਾਂ ਜਦੋਂ ਆਪਣੇ ਕੈਨੇਡਾ ਟੂਰ ਹੋਇਆ ਸੀ, ਜਦੋਂ ਸਟੇਜ ਦੇ ਉੱਪਰ ਜਾ ਕੇ ਕੈਨੇਡਾ ਦਾ ਪ੍ਰਧਾਨ ਮੰਤਰੀ DiljitDosanj ਨੂੰ ਮਿਲਿਆ ਸੀ, ਉਦੋਂ ਤਾਂ ਕਿਸੇ ਨੇ ਵੀ ਨਹੀਂ ਆਪਣੇ ਕੋਈ ਚੀਜ਼ ਬੋਲੀ ਕਿ ਹਾਂ ਜੀ ਉੱਥੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ। ਸਾਰਿਆਂ ਨੇ ਇਹੀ ਕਿਹਾ ਕਿ ਹਾਂ ਜੀ ਪੰਜਾਬ ਦਾ ਮਾਣ ਵਧਿਆ ਵਾ ਕਿ ਹਾਂ ਕੈਨੇਡਾ ਦਾ ਪ੍ਰਧਾਨ ਮੰਤਰੀ ਆਪ ਦਿਲਜੀਤ ਨੂੰ ਮਿਲਣ ਗਿਆ ਸਟੇਜ ਤੇ, ਠੀਕ ਨਹੀਂ, ਉਹਨੂੰ ਬਹੁਤ ਮਾਣ ਸਨਮਾਨ ਵੀ ਦਿੱਤਾ, ਠੀਕ ਨਹੀਂ, ਬਹੁਤ ਵੱਡੀ ਗੱਲ ਆ ਇਹ ਪੰਜਾਬੀਆਂ ਲਈ। ਤੇ ਅੱਜ ਜਿਹੜੇ ਲੋਕ ਇਹ ਗੱਲ ਕਹਿ ਰਹੇ, ਅੱਜ ਉਹ ਲੋਕ ਕਿੱਥੇ ਨੇ ਜਿਹੜੇ ਅੱਜ ਆਪਣੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਜਾ ਕੇ DiljitDosanj ਮਿਲ ਗਿਆ ਤੇ ਉਹ ਗਲਤ ਹੋ ਗਿਆ ਹੈ? ਸ਼ਾਬਾਸ਼ ਏ ਤੁਹਾਡੇ ਯਾਰ। ਆਪਣੇ ਪੰਜਾਬ ਦੇ ਲੋਕ ਨਾਲੇ ਚੱਕਣ ਲੱਗੇ ਹੋਏ ਨੇ ਸਵਾਲ ਉਹਦੇ ਤੇ ਯਾਰ। ਯਾਰ ਉਹ ਇੱਕ ਆਰਟਿਸਟ ਆ। ਤੁਹਾਨੂੰ ਯਾਦ ਹੋਊਗਾ DiljitDosanj ਨੇ ਪਹਿਲਾਂ ਅੰਬਾਨੀਆਂ ਦੇ ਵਿਆਹ ਤੇ ਜਾ ਕੇ ਵੀ ਜਦੋਂ ਗਾਇਆ ਸੀਗਾ, ਉਦੋਂ ਵੀ ਬੜੀ ਇਹਨਾਂ ਨੇ ਲੋਕਾਂ ਨੇ ਚੱਕੀ ਸੀ ਕਿ ਇਹਨੂੰ ਜਾਣਾ ਨਹੀਂ ਚਾਹੀਦਾ ਸੀ, ਐ ਆਓ ਨਹੀਂ ਕਰਨਾ ਚਾਹੀਦਾ ਸੀ। ਯਾਰ ਉਹ ਇੱਕ ਆਰਟਿਸਟ ਆ, ਆਰਟਿਸਟ ਨੂੰ ਕੋਈ ਵੀ ਬੁਲਾ ਸਕਦਾ ਵਾ ਪੈਸੇ ਦੇ ਕੇ ਯਾਰ। ਤੁਸੀਂ ਇਹ ਨਾ ਦੇਖੋ ਇਕੱਲੇ ਪੰਜਾਬ ਦਾ ਵਾ, ਉਹ ਤਾਂ ਆਰਟਿਸਟ ਆ ਯਾਰ, ਠੀਕ ਨਹੀਂ। ਪਹਿਲਾਂ ਇੱਥੇ ਹੀ ਆ ਜਾਂਦੇ ਆਪਾਂ ਅੰਬਾਨੀ ਵਾਲੀ ਗੱਲ ਤੇ। ਤੁਹਾਨੂੰ ਸਭ ਨੂੰ ਯਾਦ ਹੋਊਗਾ ਜੀਓ ਜਦੋਂ ਲਾਂਚ ਹੋਈ ਆ ਪੰਜਾਬ ਦੇ ਵਿੱਚ, ਉਹ ਪੰਜਾਬ ਦੇ ਵਿੱਚ ਲਾਂਚ ਹੋਣ ਤੋਂ ਪਹਿਲਾਂ ਉਹਨਾਂ ਨੇ ਫ੍ਰੀ ਇੰਟਰਨੈਟ ਦਿੱਤਾ ਸੀ ਸਾਰਿਆਂ ਨੂੰ। ਉਹ ਸਾਰਿਆਂ ਨੇ ਵਰਤਿਆ ਨਾਲੇ ਫ੍ਰੀ 'ਚ। ਇਹ ਨਹੀਂ ਦੇਖਿਆ ਕਿ ਉਹ ਅੰਬਾਨੀਆਂ ਦਾ ਵਾ, ਇਹ ਨਹੀਂ ਦੇਖਿਆ ਕਿ ਕਿਹਦਾ ਵਾ। ਉਹ ਫ੍ਰੀ ਦੇ ਵਿੱਚ ਤਾਂ ਆਪਾਂ ਸਾਰਾ ਵਰਤ ਲਿਆ ਨੈਟ। ਜਦੋਂ ਪੈਸੇ ਲੱਗਣ ਲੱਗ ਗਏ, ਨਾ ਜੀ ਨਾ, ਇਹ ਤਾਂ ਅੰਬਾਨੀਆਂ ਦਾ ਵਾ ਜੀ, ਇਹ ਤਾਂ ਇਹਨਾਂ ਦਾ ਵਾ ਜੀ, ਇਹ ਤਾਂ ਉਹ ਆ ਜੀ। ਫ੍ਰੀ ਦੇ ਵਿੱਚ ਆਪਾਂ ਨੂੰ ਕੋਈ ਵੀ ਚੀਜ਼ ਨਹੀਂ ਮਾੜੀ ਲੱਗਦੀ। ਉਹੀ ਚੀਜ਼ ਜੇ ਆਪਾਂ ਨੂੰ ਪੈਸੇ ਦੇ ਕੇ ਦੇਣੀ ਪੈਂਦੀ ਆ, ਇਹ ਤਾਂ ਅੰਬਾਨੀਆਂ ਦਾ ਵਾ ਜੀ, ਇਹ ਤਾਂ ਕਿਸਾਨਾਂ ਦੇ ਖਿਲਾਫ ਆ ਜੀ, ਇਹ ਤਾਂ ਉਹ ਆ ਜੀ। ਦੱਸ, ਕਮਾਲ ਹੋ ਗਈ ਯਾਰ, ਆਪਣੀ ਸੋਚਣੀ ਕਿੱਧਰ ਚਲੇ ਗਈ ਆ। ਇਹ ਇੱਕ ਆਰਟਿਸਟ ਦੇ ਤੌਰ ਤੇ ਜੇ ਆਪਣੇ DiljitDosanj ਨੇ ਪ੍ਰਧਾਨ ਮੰਤਰੀ ਦੇ ਨਾਲ ਮੀਟਿੰਗ ਕਰ ਲਈ, ਉਸ ਮੀਟਿੰਗ ਨੂੰ ਵੀ ਸਵਾਲ ਖੜੇ ਕਰ ਰਹੇ ਹੋ ਯਾਰ ਤੁਸੀਂ ਲੋਕ। ਆਪਾਂ ਤਾਂ ਮਾਣ ਹੋਣਾ ਚਾਹੀਦਾ ਕਿ ਆਪਣਾ ਇੱਕ ਪੰਜਾਬ ਤੋਂ ਉੱਠ ਕੇ, ਪੰਜਾਬ ਦਾ ਪੁੱਤ ਉੱਠ ਕੇ ਅੱਜ ਦੁਨੀਆ ਭਰ 'ਚ ਛਾਇਆ ਹੋਇਆ ਵਾ, ਆਪਾਂ ਤਾਂ ਮਾਣ ਹੋਣਾ ਚਾਹੀਦਾ।
ਤੁਸੀਂ ਉਹਦਾ ਮਾਣ ਵਧਾਉਣਾ ਤਾਂ ਕੀ ਆ, ਆਪਾਂ ਯਾਰ ਉੱਤੇ ਸਵਾਲ ਖੜੇ ਕਰਕੇ ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖ ਰਹੇ ਆ ਯਾਰ ਉਸ ਬੰਦੇ ਨੂੰ। ਪਤਾ ਨਾ ਉਹ ਕਿੱਥੋਂ ਉੱਠ ਕੇ ਗਿਆ ਵਾ ਬੰਦਾ, ਉਹ ਕਿੰਨਾ ਸਟਰਗਲ ਆ ਉਸ ਬੰਦੇ ਦਾ ਯਾਰ। ਤੁਸੀਂ ਇਹ ਸਭ ਤੋਂ ਵੱਡੀ ਗੱਲ ਹੋਰ ਕਿ ਉਹ ਬੰਦਾ ਪੱਗ ਬੰਨ੍ਹਦਾ। ਸਭ ਤੋਂ ਵੱਡੀ ਗੱਲ ਆ ਜਿਹੜੀ ਕਿ ਪੱਗ ਦਾ ਮਾਣ ਕਿੱਥੇ ਤੱਕ ਵਧਾਇਆ ਉਹਨੇ ਪੂਰੀ ਦੁਨੀਆ ਤੱਕ। ਪੱਗ ਬੰਨ੍ਹਣ ਵਾਲੇ ਆਰਟਿਸਟ ਨੇ ਪੂਰੀ ਦੁਨੀਆ 'ਚ ਆਪਣੇ ਪੂਰੇ ਪੰਜਾਬ ਦੀ ਬੱਲੇ ਬੱਲੇ ਕਰਾਈ ਪਈ ਆ। ਤੇ ਜੇ ਉਹਨੂੰ ਪ੍ਰਧਾਨ ਮੰਤਰੀ ਦੇ ਨਾਲ ਇੱਕ ਮੀਟਿੰਗ ਉਹਦੀ ਹੋ ਗਈ, ਤੇ ਅੱਜ ਇਹ ਮਨਜੀਤ ਸਿੰਘ ਰਾਏ ਜਿਹੜਾ ਦੁਆਬਾ ਯੂਨੀਅਨ ਵਾਲੇ ਜਿਹੜੇ ਸ਼ੰਭੂ ਬਾਰਡਰ ਤੇ ਆਪਣੇ ਧਰਨਾ ਲਾਈ ਬੈਠੇ ਆ, ਉਹ ਚੱਕ ਰਹੇ ਆ ਕਿ ਹਾਂ ਜੀ, DiljitDosanj ਨੂੰ ਪ੍ਰਧਾਨ ਮੰਤਰੀ ਦੇ ਨਾਲ ਕਿਸਾਨਾਂ ਦੇ ਰਿਲੇਟਡ ਗੱਲਬਾਤ ਕਰਨੀ ਚਾਹੀਦੀ ਸੀ, ਆਹ ਗੱਲ ਕਰਨੀ। ਯਾਰ ਤੁਸੀਂ ਯਾਰ ਕੌਣ ਹੁੰਦੇ ਹੋ ਯਾਰ ਕਹਿਣ ਵਾਲੇ ਉਹਨੂੰ? ਉਹਦੀ ਆਪਣੀ ਵੀ ਕੋਈ ਪਰਸਨਲ ਲਾਈਫ ਆ ਯਾਰ, ਉਹ ਆਰਟਿਸਟ ਬੰਦਾ ਵਾ। ਜਿਸ ਦਿਨ ਜਦੋਂ 21 ਦੇ ਪਹਿਲਾਂ ਆਪਣਾ ਪਹਿਲਾ ਕਿਸਾਨੀ ਅੰਦੋਲਨ ਹੋਇਆ, ਉਹਦੇ ਵਿੱਚ ਆ ਕੇ ਜਦੋਂ ਉਹ ਤੁਹਾਡੇ ਵਿੱਚ ਬੈਠਾ ਰਿਹਾ, ਆ ਕੇ ਤੁਹਾਨੂੰ ਪੈਸੇ ਵੀ ਦਿੱਤੇ, ਉਦੋਂ ਤਾਂ ਠੀਕ ਸੀਗਾ। ਇਸ ਵਾਰ ਤੁਹਾਨੂੰ ਕੁਛ ਵੀ ਨਹੀਂ, ਤੁਹਾਡੇ ਵਿੱਚ ਤੁਹਾਡੀ ਉਹਨੇ ਹਾਂ ਗੱਲ ਜ਼ਰੂਰ ਚੱਕੀ ਆ, ਪਰ ਕਿਸੇ ਬਹੁਤ ਘੱਟ ਆਰਟਿਸਟਾਂ ਨੇ ਚੱਕੀ ਆ। ਇਹ ਸਭ ਨੂੰ ਪਤਾ, ਪਹਿਲੇ ਅੰਦੋਲਨ ਦੇ ਵਿੱਚ ਜਦੋਂ ਪਹਿਲਾ ਅੰਦੋਲਨ ਹੋਇਆ ਕਿਸਾਨੀ ਅੰਦੋਲਨ, ਉਹਦੇ ਵਿੱਚ DiljitDosanj ਦੇ ਨਾਲ ਹੋਰ ਕਈ ਆਰਟਿਸਟਾਂ ਨੇ ਪੈਸੇ ਵੀ ਦਿੱਤੇ, ਆ ਕੇ ਬੈਠੇ ਵੀ, ਗੱਲਬਾਤ ਵੀ ਕੀਤੀ, ਸਾਰੀ ਦੁਨੀਆ ਭਰ 'ਚ ਗੱਲਬਾਤ ਕੀਤੀ। ਉਸ ਤੋਂ ਬਾਅਦ ਜਦੋਂ ਅੰਦੋਲਨ ਖਤਮ ਹੋਇਆ, ਜਦੋਂ ਉਹਨਾਂ ਦੇ ਘਰੇ ਰੇਡਾਂ ਹੋਈਆਂ ਤੇ ਕਿਸਾਨ ਅੰਦੋਲਨ ਵਾਲੇ ਕਿੰਨਾ ਕੁ ਕਿਸਾਨ ਜਥੇਬੰਦੀਆਂ ਨੇ ਸਾਥ ਦਿੱਤਾ ਕਿਸੇ ਦਾ? ਕਿਸੇ ਆਰਟਿਸਟ ਦਾ ਸਾਥ ਨਹੀਂ ਦਿੱਤਾ। ਤੁਹਾਡੇ ਸਾਹਮਣੇ ਹੀ ਆ, ਕਦੇ ਰਣਜੀਤ ਬਾਵੇ ਦੇ, ਕਦੇ ਕਿਸੇ ਦੇ ਰੇਡ, ਕਦੇ ਕਿਸੇ ਦੇ। ਮੈਨੂੰ ਦੱਸ ਦਿਓ ਕਿਹੜੀ ਕਿਸਾਨ ਜਥੇਬੰਦੀ ਜਾ ਕੇ ਖੜੀ ਕਿਸਾਨ ਉਹਦੇ ਨਾਲ, ਆਰਟਿਸਟਾਂ ਨਾਲ? ਤੇ ਅੱਜ ਇਹ ਦੁਆਬਾ ਯੂਨੀਅਨ ਤੋਂ ਮਨਜੀਤ ਸਿੰਘ ਰਾਏ ਮੂੰਹ ਚੱਕ ਕੇ ਇਹ ਬਿਆਨ ਦੇ ਰਿਹਾ ਵਾ ਕਿ ਹਾਂ, DiljitDosanj ਨੂੰ ਪ੍ਰਧਾਨ ਮੰਤਰੀ ਦੇ ਨਾਲ ਕਿਸਾਨਾਂ ਦੀ ਵੀ ਗੱਲ ਕਰਨੀ ਚਾਹੀਦੀ। ਲੈ ਦੱਸ, ਉਹ ਇੱਕ ਆਰਟਿਸਟ ਤੌਰ ਤੇ 2 ਮਿੰਟ ਜਾਂ 3 ਮਿੰਟ ਮਿਲਿਆ ਹੋਣਾ, ਵੱਧ ਤੋਂ ਵੱਧ 5 ਮਿੰਟ ਮੀਟਿੰਗ ਹੋਈ ਹੋਣੀ ਆ। ਦੱਸ, ਤੁਸੀਂ ਉਹ ਵੀ ਚਾਹੁੰਦੇ ਹੋ ਕਿ ਉਹ ਜਿਹੜੀ ਮਿਲੀ ਹੈ, ਮਿਲਿਆ ਵਾ, ਉਹਨੂੰ ਪਹਿਲਾਂ ਕਿਸਾਨਾਂ ਦੀ ਗੱਲ ਕਰਨੀ ਚਾਹੀਦੀ ਸੀ, ਫੇਰ ਆਪਣੀ। ਯਾਰ ਤੁਸੀਂ ਤੁਹਾਡਾ ਤਾਂ ਯਾਰ ਪਹਿਲੇ ਅੰਦੋਲਨ ਦੇ ਵਿੱਚ, ਪਹਿਲੇ ਅੰਦੋਲਨ 'ਚ ਦੇਖੋ ਤੁਸੀਂ ਸਾਰੇ ਇਕੱਠੇ ਸੀ, ਤੁਸੀਂ ਤਾਂ ਆਪਣੇ ਨਹੀਂ ਆਪ ਇਕੱਠੇ ਹੋ ਪਾ ਰਹੇ। ਤੁਹਾਡੇ ਤਾਂ ਆਪਣੇ ਡਰਾਮੇ ਨਹੀਂ ਮੁੱਕਦੇ ਡੇਲੀ ਦੇ, ਕਦੇ ਆਹ ਕਰਤਾ ਜੀ, ਕਦੇ ਕਿਸੇ ਨੇ ਕੁਛ ਕਰਤਾ, ਕਦੇ ਕਿਸੇ ਨੇ ਕੁਛ ਕਰਤਾ। ਜੇ ਕਿਸੇ ਨੇ ਦੁਕਾਨ ਨਹੀਂ ਬੰਦ ਕੀਤੀ ਆਪਣੇ, ਧੱਕੇ ਨਾਲ ਦੁਕਾਨ ਬੰਦ ਕਰਾਉਣ ਚਲੇ ਗਏ ਯਾਰ ਆਪਾਂ। ਤੁਸੀਂ ਯਾਰ ਕਰ ਕੀ ਰਹੇ ਹੋ? ਜੇ ਤੁਹਾਡਾ ਇੰਨਾ ਹੀ ਡੰਡਾ ਚੱਲਦਾ ਵਾ, ਜੇ ਤੁਹਾਡਾ ਏਦਾਂ ਹੀ ਤੁਹਾਨੂੰ ਲੋਕ ਤੁਹਾਡੇ ਤੋਂ ਡਰਦੇ ਆ, ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਧੱਕੇ ਨਾਲ ਦੁਕਾਨਾਂ ਬੰਦ, ਫਿਰ ਧੱਕੇ ਨਾਲ ਨਸ਼ਾ ਕਿਉਂ ਨਹੀਂ ਬੰਦ ਕਰਾਉਂਦੇ ਆਪਣੇ ਆਪਣੇ ਪਿੰਡਾਂ 'ਚ ਯਾਰ? ਜੇ ਤੁਹਾਡੀ ਇੰਨੀਆਂ ਚੱਲਦੀ ਹੈ, ਚੜ੍ਹਾਈਆਂ ਨੇ ਤੁਹਾਡੀਆਂ ਇੰਨੀਆਂ ਜਥੇਬੰਦੀਆਂ ਦੀਆਂ।
ਇੱਕ ਗਰੀਬ ਦੀ ਇੱਕ ਆਪਣੇ ਦੁਕਾਨ ਤਾਂ ਬੰਦ ਕਰਾਉਣ ਚਲੇ ਜਾਂਦੇ ਹੋ ਤੁਸੀਂ ਇਕੱਠੇ ਹੋ ਕੇ, ਪਰ ਇੱਕ ਚਿੱਟਾ ਬੰਦ ਕਿਉਂ ਨਹੀਂ ਕਰਵਾ ਰਹੇ ਫਿਰ ਆਪਣੇ ਆਪਣੇ ਪਿੰਡਾਂ 'ਚੋਂ ਯਾਰ ਤੁਸੀਂ? ਉਦੋਂ ਕਿਉਂ ਨਹੀਂ ਆਪਣੇ ਇਕੱਠੇ ਹੋ ਕੇ ਤੁਸੀਂ ਡਾਂਗ ਫੇਰਦੇ ਹੁੰਦੇ ਜਿਹੜੇ ਚਿੱਟਾ ਵੇਚਦਾ ਵਾ? ਉੱਥੇ ਕਿਉਂ ਚੁੱਪ ਹੋ ਕੇ ਬਹਿ ਜਾਂਦੇ ਫਿਰ ਤੁਸੀਂ? ਦੁਕਾਨਾਂ ਬੰਦ ਕਰਾਉਣ ਨੂੰ ਤਾਂ ਪੰਜਾਬ ਬੰਦ ਆ, ਅੱਜ ਦੁਕਾਨਾਂ ਬੰਦ ਰਹਿਣਗੀਆਂ, ਬੰਦ ਕਰੋ ਦੁਕਾਨਾਂ ਆਪਣੀਆਂ ਆਪਣੀਆਂ, ਧੱਕੇ ਨਾਲ ਬੰਦ ਕਰਾਈਆਂ ਤੁਸੀਂ। ਫੇਰ ਤੁਸੀਂ ਬਿਆਨ ਦੇ ਰਹੇ ਹੋ ਕਿ ਪੰਜਾਬੀਆਂ ਨੇ ਆਪ ਕੀਤੀ, ਆਪ ਨਹੀਂ ਕੀਤੀਆਂ, ਉਹਨਾਂ ਨੇ ਡਰ ਕੇ ਬੰਦ ਕੀਤੀਆਂ ਨੇ। ਜੇ ਇੰਨੇ ਹੀ ਤੁਹਾਡੇ ਨਾਲ ਹੁੰਦੇ ਨਾ, ਅੱਜ ਸਾਰੇ 3 ਕਰੋੜ ਚੋਂ 1 ਕਰੋੜ ਤਾਂ ਘੱਟੋ ਘੱਟ ਪਹੁੰਚੇ ਹੁੰਦੇ ਉੱਥੇ, ਤਾਂ ਮੈਨੂੰ ਲੱਗਦਾ ਲੱਖ ਦਾ ਵੀ ਇਕੱਠ ਹੈ ਨਹੀਂ ਗਾ ਬਾਰਡਰਾਂ ਤੇ, ਉਹ ਸਿਰਫ ਤੁਹਾਡਾ ਕੈਡਰ ਬੈਠਾ ਵਾ ਉੱਥੇ। ਜੇ ਤੁਹਾਨੂੰ ਲੱਗਦਾ ਵਾ ਕਿ ਸਾਰੇ ਪੰਜਾਬ ਨੇ ਤੁਹਾਡਾ ਸਾਥ ਦੇ ਕੇ ਫੇਰ ਦੁਕਾਨਾਂ ਬੰਦ ਕੀਤੀਆਂ ਨੇ, ਇਹ ਤੁਹਾਡਾ ਗਲਤਫਹਿਮੀ ਆ। ਜੇ ਤੁਹਾਡੇ ਨਾਲ ਹੁੰਦੇ ਨਾ, ਸਾਰਾ ਪੰਜਾਬ ਤੁਹਾਡੇ ਨਾਲ ਹੁੰਦਾ, ਅੱਜ ਬਾਰਡਰਾਂ ਦੇ ਉੱਪਰ ਤੁਹਾਨੂੰ ਬਾਰ-ਬਾਰ ਕਹਿਣ ਦੀ ਲੋੜ ਨਾ ਪੈਂਦੀ, ਇੱਥੇ ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ। ਉਹਨਾਂ ਨੇ ਤੁਹਾਡੇ ਡਰ ਤੋਂ ਕਿ ਕੱਲ ਨੂੰ ਤੁਹਾਡਾ ਕੀ, ਤੁਸੀਂ ਇਕੱਠੇ ਹੋ ਕੇ ਇੱਕ ਨੇ ਡਾਂਗ ਚਲਾਤੀ ਉੱਤੇ ਜਾਂ ਕੋਈ ਬਦਨਾਮੀ ਕਰਤੀ ਵੀਡੀਓ ਦੇ ਵਿੱਚ, ਮੁੜ ਕੇ ਉੱਥੇ ਕਿਸੇ ਨੇ ਵੜਨਾ ਕੋਈ ਨਹੀਂ, ਮੁੜ ਕੇ ਤਾਂ ਕਿਸੇ ਦੀ ਦੁਕਾਨ 'ਚ ਵੜਨਾ ਨਹੀਂ ਉੱਥੇ, ਜਦੇ ਲੋਕਾਂ ਦੇ ਪਾ ਦੇਣਾ ਇਹ ਤਾਂ ਕਿਸਾਨ ਵਿਰੋਧੀ ਆ ਬੰਦਾ, ਮੁੜ ਕੇ ਅਗਲੇ ਦਾ ਧੰਦਾ ਤੁਸੀਂ ਚੌਪਟ ਕਰਕੇ ਰੱਖ ਦੇਣਾ। ਫਿਰ ਜੇ ਤੁਹਾਡਾ ਇੰਨੇ ਹੀ ਡੰਡੇ ਤਾਂ ਚੱਲਦਾ ਤੁਹਾਡਾ, ਜੋ ਜਿਹੜੇ ਲੋਕ ਚਿੱਟੇ ਵੇਚਦੇ ਆ ਪਿੰਡਾਂ ਦੇ ਵਿੱਚ ਹੋਰ ਕਿਤੇ, ਉੱਥੇ ਜਾ ਕੇ ਡੰਡਾ ਕਿਉਂ ਨਹੀਂ ਚਲਾਉਂਦੇ ਫਿਰ ਆਪਾਂ? ਉੱਥੇ ਤਾਂ ਸਾਰਿਆਂ ਦੇ ਧੀ ਪੁੱਤ ਆਪਣੇ ਨਸ਼ਾ, ਤੁਹਾਡੇ ਆਪਣੇ ਕਿਸਾਨਾਂ ਦੇ ਵੀ ਤਾਂ ਧੀ ਪੁੱਤ ਨਸ਼ਾ ਕਰਦੇ ਹੀ ਹੋਣਗੇ ਨਾ, ਜਿਹੜੇ ਹੋਰ ਪਿੰਡਾਂ ਦੇ ਵਿੱਚ ਰਹਿ ਕੇ ਨੌਜਵਾਨ ਜਿਹੜੇ ਆਪਣੇ ਚਿੱਟਾ ਚੁੱਟਾ ਜਾਂ ਹੋਰ ਨਸ਼ਾ ਕਰਦੇ ਆ, ਉੱਥੇ ਡੰਡਾ ਕਿਉਂ ਨਹੀਂ ਚਲਾਉਂਦੇ ਫਿਰ ਆਪਾਂ ਇਕੱਠੇ ਹੋ ਕੇ ਜਥੇਬੰਦੀਆਂ ਕਿ ਭਾਈ ਅਸੀਂ ਚਿੱਟਾ ਨਹੀਂ ਵਿਕਣ ਦੇਣਾ ਅੱਜ ਆਪਣੇ ਪਿੰਡ ਦੇ ਵਿੱਚ? ਉੱਥੇ ਕਿਉਂ ਚੁੱਪ ਕਰ ਜਾਂਦੇ ਫਿਰ ਤੁਸੀਂ ਸਾਰੇ ਜਾਣੇ? ਦੁਕਾਨਾਂ ਦਾ ਤੁਸੀਂ ਜਦੇ ਪੰਜ ਪੰਜਾਬ ਬੰਦ ਚ ਕਰਾਉਣ ਪਹੁੰਚ ਜਾਂਦੇ ਹੋ ਕਿ ਦੁਕਾਨ ਬੰਦ ਕਰ ਓਏ, ਅੱਜ ਪੰਜਾਬ ਬੰਦ ਆ, ਲੈ ਧੱਕੇ ਨਾਲ ਪੰਜਾਬ ਬੰਦ ਆ, ਆਪਣੇ ਆਪੇ ਆਪਣੀ ਮਰਜ਼ੀ ਨਾਲ, ਜਿਹਨੇ ਬੰਦ ਕਰਨੀ ਕਰੇ, ਨਹੀਂ ਕਰਨੀ ਨਾ ਕਰੇ ਯਾਰ, ਤੁਸੀਂ ਧੱਕੇ ਨਾਲ ਬੰਦ ਕਰਾਈਆਂ ਨੇ। ਇਹ ਲੋਕਾਂ 'ਚ ਜਿਹੜਾ ਤੁਸੀਂ ਜ਼ਹਿਰ ਫੈਲਾ ਰਹੇ ਹੋ ਨਾ, ਇਹੀ ਜ਼ਹਿਰ ਨੇ ਇੱਕ ਦਿਨ ਤੁਹਾਡੇ ਅੰਦਰ ਤੁਹਾਨੂੰ ਧੱਸਣਾ ਵਾ, ਤੁਸੀਂ ਦੇਖੀ ਚਲੋ, ਇਹ ਜ਼ਹਿਰ ਦਾ ਅਸਰ ਹੋਣ ਲੱਗ ਗਿਆ, ਅਸਰ ਹੋਣ ਲੱਗ ਗਿਆ ਜ਼ਹਿਰ ਦਾ। ਲੋਕਾਂ ਨੇ ਤੁਹਾਡਾ ਸਾਥ ਦੇਣਾ ਬੰਦ ਕਰਤਾ ਅੱਜ, ਇਹ ਤੁਹਾਨੂੰ ਵੀ ਪਤਾ ਨਾਲੇ ਤੁਹਾਡਾ ਸਾਥ ਕਿੰਨਾ ਕੁ ਕੋਈ ਦੇ ਰਿਹਾ ਵਾ, ਠੀਕ ਨਹੀਂ? ਜਦ ਤੁਸੀਂ 10 ਮਹੀਨੇ ਹਾਰ ਕੇ ਬਹਿ ਗਏ, ਸਾਰੇ ਪਾਸਿਓਂ ਲੋਕਾਂ ਨੇ ਤੁਹਾਡਾ ਸਾਥ ਨਹੀਂ ਦਿੱਤਾ, ਫੇਰ ਤੁਸੀਂ ਚੱਕ ਕੇ ਕਦੇ ਆਪਣਾ ਅਸੀਂ ਅੱਗੇ ਲੱਗਾਂਗੇ ਜੀ, ਲੱਗਦੇ ਤੁਸੀਂ ਹੈ ਨਹੀਂਗੇ, ਕਦੇ ਕੋਈ ਡਰਾਮਾ, ਕਦੇ ਕੋਈ ਡਰਾਮਾ ਤੁਸੀਂ ਕਰਦੇ ਹੋ ਯਾਰ। ਕੋਈ ਹੈ ਕੋਈ ਤੁਹਾਡੀ? ਹੁਣ ਜੇ DiljitDosanj ਨੇ ਜਾ ਕੇ ਪ੍ਰਧਾਨ ਮੰਤਰੀ ਨਾਲ ਮੀਟਿੰਗ ਕਰ ਲਈ, ਮਨਜਿੰਦਰ ਸਿਰਸੇ ਨਾਲ ਮੀਟਿੰਗ ਕਰ ਲਈ, ਤਾਂ ਉਹ ਤੁਹਾਨੂੰ ਚੁਭਣ ਲੱਗ ਗਈ ਹੈ। ਯਾਰ ਉਹ ਆਰਟਿਸਟ ਆ, ਜਦੋਂ ਉਹੀ ਉਸੇ ਬੰਦੇ ਨੂੰ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਵੀ ਬਣਦਾ ਮਾਨ ਸਨਮਾਨ ਦਿੱਤਾ ਸੀ, ਉਦੋਂ ਤਾਂ ਕੋਈ ਬੋਲਿਆ ਨਹੀਂ। ਹੁਣ ਤੁਹਾਨੂੰ ਜਦੋਂ ਆਪਣੇ ਨਰਿੰਦਰ ਮੋਦੀ ਜਾ ਕੇ ਮਿਲੇ, ਨਰਿੰਦਰ ਮੋਦੀ ਨੂੰ ਮਿਲਿਆ ਜਾ ਕੇ, ਉਹ ਪ੍ਰਧਾਨ ਮੰਤਰੀ ਨੂੰ ਮਿਲਿਆ DiljitDosanj, ਤੁਹਾਨੂੰ ਚੁਭਣ ਲੱਗ ਗਿਆ ਉਹੀ ਪੰਜਾਬ ਦਾ ਪੁੱਤ। ਕੋਈ ਸ਼ਰਮ ਕਰੋ ਮਨਜੀਤ ਸਿੰਘ ਰਾਏ, ਕੁਛ ਤਾਂ ਸ਼ਰਮ ਕਰੋ। ਜਦ ਤੁਸੀਂ ਮਿਲਦੇ ਸੀ ਪ੍ਰਧਾਨ ਮੰਤਰੀ, ਜਦ ਤੁਹਾਡੀਆਂ ਮੀਟਿੰਗਾਂ ਹੁੰਦੀਆਂ ਸੀ ਬੀਜੇਪੀ ਵਾਲਿਆਂ ਨਾਲ, ਉਦੋਂ ਸਾਰੇ ਚੰਗੇ ਸੀ ਉਹ। ਤੁਸੀਂ ਰੋਟੀਆਂ ਤੱਕ ਖਾ ਕੇ ਆਉਂਦੇ ਹੁੰਦੇ ਸੀ, ਤੁਸੀਂ ਲੰਚ ਤੱਕ ਕਰਕੇ ਆਉਂਦੇ ਹੁੰਦੇ ਸੀ ਮੀਟਿੰਗਾਂ ਦੌਰਾਨ, ਚਾਹ ਸਾਰਾ ਕੁਝ ਕਰਕੇ ਆਉਂਦੇ ਹੁੰਦੇ ਸੀ। ਅੱਜ ਉਹੀ ਮੀਟਿੰਗ ਜੇ ਉਹਨੇ DiljitDosanj ਨੇ ਕਰ ਲਈ ਪ੍ਰਧਾਨ ਮੰਤਰੀ, ਅੱਜ DiljitDosanj ਮਾੜਾ ਹੋ ਗਿਆ ਯਾਰ।
ਫਿਰ ਉਹਦੇ ਕੱਪੜਿਆਂ ਨੂੰ ਲੈ ਕੇ ਜੀ, ਕਾਲੇ ਕੱਪੜਿਆਂ ਨੂੰ ਲੈ ਕੇ ਦੱਸ। ਹੁਣ ਤੁਸੀਂ ਦੱਸੋਗੇ ਹੁਣ ਕੀ ਪਾਉਣਾ ਕੀ ਨਹੀਂ ਪਾਉਣਾ ਯਾਰ? ਕਮਾਲ ਹੋ ਗਈ ਤੁਹਾਡੇ ਵਾਲੀ। ਤਾਂ ਹੀ ਤੁਹਾਡਾ ਇਸ ਵਾਲੇ ਆਰਟਿਸਟਾਂ ਨੇ ਤੁਹਾਡਾ ਸਾਥ ਨਹੀਂ ਦਿੱਤਾ। ਉਹਨਾਂ ਨੂੰ ਲੱਗ ਗਿਆ ਪਤਾ ਕਿ ਇਹ ਮਤਲਬੀ ਨੇ, ਸਾਰੇ ਮਤਲਬੀ ਨੇ। ਪਿਛਲੀ ਵਾਰ ਦਿੱਤਾ ਸੀ ਨਾ ਤੁਹਾਡਾ, ਖੁੱਲ੍ਹ ਕੇ ਸਾਥ ਦਿੱਤਾ ਉਹਨਾਂ ਨੇ, ਪੈਸੇ ਪੱਖੋਂ, ਹੋਰ ਪੱਖੋਂ, ਸਭ ਪਾਸਿਓਂ। ਇਸ ਵਾਰ ਤੁਹਾਡਾ ਤਾਂ ਹੀ ਸਾਥ ਨਹੀਂ ਦਿੱਤਾ ਉਹਨਾਂ ਨੇ। ਉਹਨਾਂ ਨੇ ਕੀ ਦੇਣਾ? ਜਿਹੜੇ 750 ਮੁੰਡਾ ਜਿਹੜਾ ਸ਼ਹੀਦ ਜਿਨ੍ਹਾਂ ਨੂੰ ਕਹਿੰਦੇ ਤੁਸੀਂ, ਜਿਹੜਾ ਮਰ ਗਿਆ, ਉਹਨਾਂ ਦੇ ਪਰਿਵਾਰ ਨਹੀਂ ਬੈਠੇ ਉੱਥੇ ਤੁਹਾਡੇ ਨਾਲ। ਤਾਂ ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਇਹਨਾਂ ਨੇ ਸਿਰਫ ਆਪਣੇ ਬੰਦਿਆਂ ਨੂੰ, ਆਪਣੇ ਕੈਡਰ ਨੂੰ ਨੌਕਰੀ ਤੇ 10 ਲੱਖ ਦਵਾਇਆ ਵਾ, ਹੋਰ ਤਾਂ ਕਿਸੇ ਨੂੰ ਪੁੱਛਿਆ ਵੀ ਨਹੀਂ ਹੈਗਾ ਕਿਸੇ ਨੂੰ। ਸ਼ੁਭਕਰਨ ਨੂੰ ਤਾਂ ਤੁਸੀਂ ਆਪਣਾ ਇਨਸਾਫ ਦਵਾਤਾ ਹਨਾ, ਬਣਦਾ ਮਾਨ ਸਨਮਾਨ ਦਵਾਤਾ। ਜਿਹੜੇ 750 ਰਹਿ ਗਏ ਸੀ ਉਹਨਾਂ ਬਾਰੇ ਕਿਉਂ ਨਹੀਂ ਤੁਸੀਂ ਬੋਲੇ? ਉਹ ਸਿਰਫ ਰਾਜਨੀਤੀ ਕਰਦੇ ਹੋ ਤੁਸੀਂ ਹੁਣ ਤੱਕ ਉਹਦੇ ਨਾਮ ਤੇ। ਜਦ ਆਪਣੀ ਲੱਗਣ ਦੀ ਵਾਰੀ ਆ ਗਈ ਅੱਗੇ, ਫਿਰ ਤੁਹਾਡੇ ਆਪਣੇ ਭੁੱਖ ਹੜਤਾਲਾਂ ਸ਼ੁਰੂ ਹੋ ਗਈਆਂ ਜੀ ਤੁਹਾਡੀਆਂ। ਹੁਣ ਤੁਸੀਂ ਦੇਖ ਲਿਓ, ਪਰਸੋਂ ਨੂੰ ਮਹਾ ਪੰਚਾਇਤ ਆ 4 ਤਰੀਕ ਦੀ, ਦੇਖ ਲਿਓ ਕੱਲ੍ਹ ਨੂੰ ਫਿਰ ਤੁਸੀਂ, ਕੱਲ੍ਹ ਨੂੰ ਫਿਰ ਬਾਹਰ ਕੱਢ ਕੇ ਹਾਲਤ ਨਾਜ਼ੁਕ ਆ ਜੀ, ਆਹ ਆਇਆ ਜੀ, ਉਹ ਆ ਜੀ, ਆਹ ਕਰਨ ਲੱਗ ਜਾਓਗੇ ਤੁਸੀਂ ਲੋਕਾਂ ਦਾ ਇਕੱਠ ਦਿਖਾਉਣ ਨੂੰ, ਸਿਰਫ ਇੱਕ ਲੋਕਾਂ ਦਾ ਇਕੱਠ ਕਰਨ ਨੂੰ। ਜਿੱਦਣ ਕੋਈ ਨਾ ਕੋਈ ਤੁਸੀਂ ਆਪਣੇ ਉੱਥੋਂ ਦੇਣਾ ਹੁੰਦਾ ਪ੍ਰੋਗਰਾਮ ਦਿੰਦੇ ਹੋ ਸ਼ੰਭੂ ਜਾਂ ਖਨੌਰੀ ਤੋਂ, ਜਾਂ ਸ਼ੰਭੂ ਤੋਂ ਜਾਂ ਖਨੌਰੀ ਤੋਂ, ਜਦੋਂ ਤੁਸੀਂ ਕੋਈ ਪ੍ਰੋਗਰਾਮ ਦਿੰਦੇ ਹੋ, ਜਦੇ ਚੱਕ ਕੇ ਹਾਲਤ ਨਾਜ਼ੁਕ ਹੋ ਗਈ ਜੀ, ਆਹ ਹੋ ਗਿਆ ਜੀ, ਅੱਜ ਚੱਕ ਕੇ ਲੈ ਕੇ ਜਾ ਸਕਦੇ ਆ ਜੀ, 36 ਦਿਨ ਹੋ ਗਏ। ਆ ਰਾਜ ਸਿੰਘ ਖਾਲਸਾ, ਭਾਨਾ ਸਿੱਧੂ, ਲੱਖਾ, ਇਹ ਸਾਰਾ ਦਿਨ ਵੀਡੀਓ ਪਾ ਕੇ ਲੋਕਾਂ ਨੂੰ ਇਹ ਭੰਡਦੇ ਆ, ਸਾਰਾ ਦਿਨ ਭੰਡਦੇ ਆ ਕਿ ਅੱਜ ਚੱਕ ਕੇ ਲੈ ਕੇ ਜਾ ਸਕਦੇ ਨੇ ਜੀ, ਅੱਜ ਕੱਲ੍ਹ ਨੂੰ ਲੈ ਕੇ ਜਾ ਸਕਦੇ ਆ ਜੀ। 36 ਦਿਨ ਹੋ ਗਏ ਤੁਹਾਨੂੰ ਕਹਿੰਦੇ ਆ ਨੂੰ, 36 ਦਿਨ, 35 36 ਦਿਨ ਹੋ ਗਏ। ਲੋਕਾਂ ਨੂੰ ਕਿਉਂ ਗੁੰਮਰਾਹ ਕਰਦੇ ਹੋ ਯਾਰ ਤੁਸੀਂ? ਜਿਹਨੇ ਜਾਣਾ ਹੁੰਦਾ ਨਾ ਉਹਨੂੰ ਵੀ ਤੁਸੀਂ ਤਾਂ ਪਜਲ ਕਰ ਦਿੰਦੇ ਹੋ ਕਿ ਹਾਂ ਜਾਈਏ ਕਿ ਨਾ ਜਾਈਏ ਯਾਰ, ਇਹਨਾਂ ਦੇ ਪਿੱਛੇ ਇਹ ਤਾਂ ਕੁਛ ਹੋਰੇ ਕਹੀ ਜਾਂਦੇ ਨੇ ਉੱਥੇ, ਤੁਸੀਂ ਅਗਲੇ ਨੂੰ ਡਰਾ ਦਿੰਦੇ ਹੋ। ਹੁਣ ਦੇਖ ਲਿਓ ਪਰਸੋਂ ਨੂੰ ਮਹਾ ਪੰਚਾਇਤ ਆ 4 ਤਰੀਕ ਦੀ ਖਨੌਰੀ, ਉਸ ਤੋਂ ਕੱਲ੍ਹ ਨੂੰ ਦੇਖ ਲਿਓ ਤੁਸੀਂ। ਆਹ ਦੇਖੋ ਜੀ ਹਾਲਤ ਆਪਣੇ ਨਾਸਾਜ਼ ਆ, ਹਾਲਤ ਨਾਜ਼ੁਕ ਹੋ ਗਈ ਆ ਜੀ, ਆਹ ਹੋ ਗਿਆ ਜੀ, ਉਹ ਹੋ ਗਿਆ। ਦੇਖਿਓ ਕੱਲ੍ਹ ਸ਼ੁਰੂ ਹੋ ਜਾਊਗੀਆਂ, ਸਵੇਰੇ ਹੀ ਆਉਣੀਆਂ ਸ਼ੁਰੂ ਹੋ ਜਾਣਗੀਆਂ ਨਿਊਜ਼ ਕੱਲ੍ਹ ਤੋਂ ਕੱਲ੍ਹ, ਕਿਉਂਕਿ ਪਰਸੋਂ ਨੂੰ ਇਕੱਠ ਦਿਖਾਉਣਾ ਵਾ। ਉਹ ਪਰਸੋਂ ਨੂੰ ਇਕੱਠ ਤਾਂ ਹੀ ਦਿਖੂਗਾ ਜੇ ਉੱਥੋਂ ਖਬਰ ਕੋਈ ਐਜੀ ਆਊਗੀ ਨਾ ਆਪਣੇ ਨਾਜ਼ੁਕ ਵਾਲੀ ਜਾਂ ਕੋਈ ਹੋਰ ਵਾਲੀ। ਤੁਸੀਂ ਧਿਆਨ ਨਾਲ ਦੇਖ ਲਓ ਪਿਛਲੇ 20 ਦਿਨ ਦੀਆਂ ਨਿਊਜ਼ ਇੱਕੋ ਹੀ ਦਿਖਾ ਰਹੇ ਨੇ, ਨਾਜ਼ੁਕ ਆ ਜੀ, ਆਹ ਆ ਜੀ, ਉਹ ਆ ਜੀ। ਦੱਸ, ਮੈਂ ਤਾਂ ਹੈਰਾਨ ਆ ਯਾਰ, ਤੁਸੀਂ ਇਹ ਚੀਜ਼ਾਂ ਕਰਕੇ ਧਰਨੇ ਲਾਏ ਆ ਯਾਰ, ਤੁਸੀਂ ਮੋਰਚੇ ਇਹਨਾਂ ਵਾਸਤੇ ਲਾਏ ਆ ਯਾਰ। ਜਦ ਆਪਣੀ ਦੂਸਰੀ ਹਾਂ ਪੰਧੇਰ ਨੂੰ ਪੁੱਛੋ ਨਾ ਕਿ ਦੇਸ਼, ਤੁਸੀਂ ਲੋਕਾਂ ਨੂੰ ਤਾਂ ਕਹਿੰਦੇ ਹੋ ਲੀਡਰਾਂ ਨੂੰ ਸਵਾਲ ਕਰੋ, ਜਦ ਆਪ ਤੁਹਾਨੂੰ ਸਵਾਲ ਕਰਦਾ ਕੋਈ ਤੁਸੀਂ ਭੱਜ ਜਾਂਦੇ ਹੋ ਛੱਡ ਕੇ।
ਦੱਸ, ਕਹਿੰਦੇ ਜੀ ਉਹਨੂੰ ਕਰਨੀ ਚਾਹੀਦੀ ਸੀ ਕਿਸਾਨਾਂ ਦੀ ਗੱਲ। ਲੈ ਦੱਸ, ਕਮਾਲ ਹੋ ਗਈ ਯਾਰ। ਤੁਸੀਂ ਆਪਣੇ ਪੰਜਾਬ ਦਾ ਪੁੱਤ ਨੂੰ ਇਹ ਭੰਡਣ ਲੱਗੇ ਹੋਏ ਹੋ, ਜਿਹਨੇ ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਰੌਸ਼ਨ ਕੀਤਾ ਯਾਰ, ਉਹਨੂੰ ਭੰਡਣ ਲੱਗੇ ਹੋਏ ਹੋ ਤੁਸੀਂ ਯਾਰ। ਕਿਤੇ ਕਿਸੇ ਦੇ ਤਾਂ ਸਕੇ ਬਣ ਜਾਓ, ਕਿਸੇ ਦੇ ਤਾਂ ਸਕੇ ਹੋ ਜਾਓ। ਜਿਹੜੇ ਤੁਹਾਡੇ ਕੋਲ ਆ ਕੇ ਤੁਹਾਡੇ ਨਾਲ ਬਹਿ ਕੇ ਮੀਟਿੰਗਾਂ ਕਰਦੇ ਨੇ ਆਰਟਿਸਟ, ਉਹ ਠੀਕ ਨੇ ਸਾਰੇ ਤੁਹਾਡੇ ਲਈ, ਬਾਕੀ ਸਾਰੇ ਗਲਤ ਹੋ ਗਏ। ਜਿਹੜੇ ਹਾਂ ਵੀ ਪ੍ਰਾਈਮ ਮਿਨਿਸਟਰ ਨੂੰ ਮਿਲਣ, ਉਹ ਸਾਰੇ ਗਲਤ, ਜਿਹੜੇ ਤੁਹਾਡੇ ਨਾਲ ਆ ਕੇ ਬੈਠਣ ਉਹ ਸਾਰੇ ਸਹੀ। ਦੱਸ, ਇਹ ਤਾਂ ਫਿਰ ਗਲਤ ਗੱਲ ਆ ਨਾ ਤੁਹਾਡੀ। ਪ੍ਰਾਈਮ ਮਿਨਿਸਟਰ ਕੋਈ ਬੀਜੇਪੀ ਦਾ ਤਾਂ ਹੈ ਨਹੀਂ, ਪੂਰੇ ਇੰਡੀਆ ਦਾ ਵਾ ਪ੍ਰਾਈਮ ਮਿਨਿਸਟਰ ਤਾਂ।